ਹਾਂਜੀ ਸਰ, ਅੱਜ ਜੋ ਇਹ 10 ਲੱਖ ਵਾਲੀ ਜਿਹੜੀ ਯੋਜਨਾ ਚੱਲ ਰਹੀ ਆ ਮੁਫ਼ਤ ਇਲਾਜ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਯੋਜਨਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ 10 ਲੱਖ ਦੀ ਹਰ ਇੱਕ ਵਿਅਕਤੀ ਵਾਸਤੇ ਆ। ਇਹਦੇ ਵਿੱਚ ਕੋਈ ਅਮੀਰ, ਕੋਈ ਗਰੀਬ, ਕੋਈ ਜਾਤ ਪਾਤ ਨਹੀਂ, ਹਰ ਇੱਕ ਨੂੰ ਬਰਾਬਰ ਹੱਕ ਆ ਕਿ ਹਰ ਇੱਕ ਆਦਮੀ ਆਪਣਾ ਕਾਰਡ ਬਣਾਵੇ, 10 ਲੱਖ ਤੱਕ ਦਾ ਫ੍ਰੀ ਇਲਾਜ ਕਰਾਵੇ।
ਤੇ ਸਰ, ਇਹ ਜਿਹੜਾ ਕਾਰਡ ਹੈਗਾ ਆ, ਕਿਹਨਾਂ ਕਿਹਨਾਂ ਹਸਪੀਟਲਾਂ ਵਿੱਚ ਚੱਲੂਗਾ?
ਇਹ ਤਕਰੀਬਨ 95% ਹਸਪੀਟਲ ਅਟੈਚ ਕੀਤੇ ਆ।
ਹਸਪੀਟਲਾਂ ਦੀ ਕੋਈ ਲਿਸਟ ਹੈਗੀ ਇਹਨਾਂ ਦੀ?
ਉਹ ਲਿਸਟ ਆ ਗਈ ਹੈ ਜੀ, ਆਪਣੇ ਕੋਲ ਨਹੀਂ ਆਈ, ਵੈਸੇ ਲਿਸਟ ਹੈਗੀ ਆ। ਤੇ ਉਹਦੇ ਵਿੱਚ ਇਹ ਆ ਵੀ ਤੁਸੀਂ ਆਓ, ਆਪਣਾ ਕਾਰਡ ਦਿਖਾਓ ਤੇ ਇਲਾਜ ਕਰਾਓ। ਇਹ ਕਾਰਡ ਬਣ ਕੇ ਆਨਲਾਈਨ ਤੁਹਾਡੇ ਘਰ ਆਉਣਗੇ।
ਔਰ ਬਿਮਾਰੀਆਂ ਦੀ ਵੀ ਲਿਸਟ ਹੈਗੀ, ਜਿਹੜੀ ਜਿਹੜੀ ਬਿਮਾਰੀ ਵਿੱਚ ਐਡ ਹੈ?
ਲਗਭਗ ਸਾਰੀਆਂ ਬਿਮਾਰੀਆਂ, ਟੋਟਲ ਬੋਡੀ ਦੀ ਆ, ਜੋ ਵੀ ਪ੍ਰੋਬਲਮ ਆ, ਉਹਦਾ ਇਲਾਜ ਫ੍ਰੀ ਕੀਤਾ ਜਾਊਗਾ।
ਅੱਛਾ, ਜਿਨ੍ਹਾਂ ਦੇ ਸਰ ਉਹ 5-5 ਲੱਖ ਵਾਲੇ ਪਹਿਲਾਂ ਕਾਰਡ ਬਣੇ ਹੋਏ ਆ, ਉਹਨਾਂ ਦੇ ਕਾਰਡ ਕਿੱਦਾਂ?
ਜਿਨ੍ਹਾਂ ਦੇ 5 ਲੱਖ ਦੇ ਕਾਰਡ ਰਜਿਸਟਰਡ ਆ, ਉਹੀ ਅਪਗ੍ਰੇਡ ਕਰਕੇ ਉਹਨੂੰ 10 ਲੱਖ ਦਾ ਕਰ ਦਿੱਤਾ ਜਾਊਗਾ।
ਠੀਕ ਹੈ ਸਰ, ਹੋਰ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਕੋਈ ਸਮਾਜ ਨੂੰ, ਕੁਛ ਲੋਕਾਂ ਨੂੰ?
ਸਮਾਜ ਨੂੰ ਇਹ ਵੀ ਅੱਜ ਛੇਵਾਂ ਦਿਨ ਆ ਇਸ ਕੈਂਪ ਨੂੰ, ਵਾਰਡ ਨੰਬਰ 9, ਗੁਰੂ ਰਵਿਦਾਸ ਗੁਰਦੁਆਰਾ ਭੋਗਪੁਰ ਵਿਖੇ। ਤੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਆਓ, ਕਾਰਡ ਬਣਵਾਓ ਤੇ ਇਸ ਮੌਕੇ ਦਾ ਫਾਇਦਾ ਉਠਾਓ।
ਇਹ ਕਾਰਡ ਜਿਹੜਾ ਕੈਂਪ ਲੱਗਾ ਹੈ, ਕਿੰਨੇ ਕੁ ਦਿਨਾਂ ਤੱਕ ਲੱਗਣਾ ਹੋਰ?
6 ਦਿਨ ਇੱਥੇ ਆ ਭੋਗਪੁਰ ਦੇ ਵਿੱਚ, ਅਲੱਗ-ਅਲੱਗ ਵਾਰਡਾਂ ਦੇ ਵਿੱਚ ਲਾਇਆ ਜਾਊਗਾ, ਹਰ ਇੱਕ ਵਿਅਕਤੀ ਦਾ ਕਾਰਡ ਬਣਾਇਆ ਜਾਊਗਾ।
ਠੀਕ ਹੈ ਸਰ, thank you. Sir, ਜਿਹੜਾ ਇਹ ਕਾਰਡ ਬਣ ਰਿਹਾ ਹੈ, ਇਹ ਸਵੇਰ ਦੇ ਕਿੰਨੇ ਕਾਰਡ ਬਣ ਚੁੱਕੇ ਆ ਜੀ?
ਸਵੇਰ ਦੇ ਜੀ 20 ਦੇ 20 ਪਲੱਸ ਹੀ ਹੋਏ ਨੇ, ਬਾਕੀ ਕੰਮ ਚੱਲ ਰਿਹਾ।
ਠੀਕ ਆ ਜੀ, ਇਹ ਸਵੇਰੇ ਕਿੰਨੇ ਵਜੇ ਤੋਂ ਸ਼ੁਰੂ ਹੋਇਆ ਜੀ ਕੰਮ?
ਸਵੇਰੇ 9 ਤੋਂ 5 ਵਜੇ ਤੱਕ ਹੁੰਦਾ ਜੀ।
ਠੀਕ ਆ ਜੀ, ਤੇ ਅੱਜ ਤੁਸੀਂ ਇੱਥੇ ਪਹਿਲੇ ਦਿਨ ਆਏ ਕਿ ਪਹਿਲਾਂ ਵੀ ਆਏ?
ਨਹੀਂ ਨਹੀਂ, ਸਾਨੂੰ ਹਫ਼ਤਾ ਹੋ ਚੱਲਾ ਜੀ ਇੱਥੇ ਕਰਦੇ।
ਅੱਛਾ ਜੀ, ਕਿੰਨੇ ਦਿਨਾਂ ਤੱਕ ਲਗਾਤਾਰ ਬਣਨੇ ਜੀ ਇਹ?
ਹਜੇ ਜੀ ਇਹ 3 ਮਹੀਨੇ ਲਗਾਤਾਰ ਹੀ ਬਣਨੇ ਨੇ।
ਠੀਕ ਹੈ ਸਰ, ਓਕੇ। ਹੋਰ ਸਰਕਾਰ ਨੂੰ ਕੁਛ ਕਹਿਣਾ ਚਾਹੋਗੇ ਜਾਂ ਜਨਤਾ ਨੂੰ ਕੁਛ ਕਹਿਣਾ ਚਾਹੋਗੇ?
ਬਸ ਜਨਤਾ ਨੂੰ ਇਹੀ ਆ ਕੇ ਆਪਣੇ ਬਣਾਓ ਤੇ ਸਰਕਾਰ ਦੇ ਦਿੱਤੇ ਮੁਨਾਫਾ ਲਵੋ, ਜੋ ਵੀ ਸਰਕਾਰ ਦੇ ਰਹੀ ਹੈ।
ਠੀਕ ਹੈ ਸਰ, thank you.
Audio Jungle.